Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਚੰਡੀਗੜ੍ਹ ਦੇ ਵਿੱਚ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਤਾਪਮਾਨ ਕਾਫੀ ਵੱਧ ਚੁੱਕਿਆ। ਗਰਮੀ ਜਿਹੜੀ ਹੈ ਉਹ ਇਸ ਸਮੇਂ ਕਾਫੀ ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਸੁਖਨਾ ਲੇਕ ਦੀਆਂ, ਜਿੱਥੇ ਕਿ ਇਸ ਸਮੇਂ ਸੰਨਾਟਾ ਜਿਹੜਾ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਗੱਲ ਕਰੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਦੇ ਵੀ ਕਿਸੇ ਵੀ ਟਾਈਮ ਸੰਨਾਟਾ ਨਹੀਂ ਹੁੰਦਾ। ਲੋਕਾਂ ਦੀ ਚਹਿਲ ਪਹਿਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਿਖਾਈ ਦਿੰਦੀ ਹੈ। ਹਾਲਾਂਕਿ ਲੋਕ ਜਿਹੜੇ ਨੇ ਸਵੇਰੇ ਵੀ ਇਸ ਜਗ੍ਹਾ ਦੇ ਉੱਤੇ ਸੈਰ ਕਰਦੇ ਹੋਏ ਨਜ਼ਰ ਆਉਂਦੇ ਤੇ ਸ਼ਾਮ ਦੇ ਸਮੇਂ ਵੀ ਜਿਹੜੇ ਸੈਰ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ। ਦੂਰ ਦੂਰ ਤੋਂ ਜਿਹੜੇ ਟੂਰਿਜ਼ਮ ਦੀ ਗੱਲ ਕਰੀਏ, ਟੂਰਿਸਟ ਜਿਹੜੇ ਨੇ ਇੱਥੇ ਘੁੰਮਣ ਜ਼ਰੂਰ ਆਉਂਦੇ ਨੇ। ਟੂਰਿਜ਼ਮ ਜਗ੍ਹਾ ਇਹ ਜ਼ਰੂਰ ਬਣਾਈ ਹੋਈ ਨਜ਼ਰ ਆਈ। ਤੇ ਇੱਕ ਪਾਸੇ ਦੇਖੋ ਤੁਸੀਂ, ਜਿਹੜੀ ਸੁਖਨਾ ਲੇਕ ਦੀ ਗੱਲ ਕਰੀ ਜਾਵੇ ਤਾਂ ਸੁਖਨਾ ਲੇਕ ਜਿਹੜੀ ਹੈ ਉਹ ਉਹਦਾ ਇੱਕ ਪਾਸਾ ਜਿਹੜਾ ਕਿ ਭਰਿਆ ਹੋਇਆ ਜ਼ਰੂਰ ਦਿਖਾਈ ਦਿੰਦਾ, ਜਿੱਥੋਂ ਕਿ ਜੇਕਰ ਸੁਖਨਾ ਲੇਕ ਭਰਦੀ ਹੈ ਤਾਂ ਇਸ ਜਗ੍ਹਾ ਦੇ ਉੱਤੋਂ ਪਾਣੀ ਜਿਹੜਾ ਉਹ ਛੱਡਿਆ ਜਾਂਦਾ। ਹਾਲਾਂਕਿ ਇਹ ਜਿਹੜੀ ਜਗ੍ਹਾ ਹੈ ਉਹ ਫਿਲਹਾਲ ਗਰਮੀ ਕਾਰਨ ਪੂਰੀ ਸੁੱਕੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦਾ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਜਿਹੜਾ ਚੰਡੀਗੜ੍ਹ ਦੇ ਵਿੱਚ ਚਾਲੀ ਡਿਗਰੀ ਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਿਛਲੇ ਕੱਲ੍ਹ ਦੀ ਗੱਲ ਕਰਦੇ ਹਾਂ, ਬੀਤੀ ਕੱਲ੍ਹ ਕੁਝ ਮੌਸਮ ਜ਼ਰੂਰ ਸੁਹਾਵਣਾ ਹੋਇਆ ਨਜ਼ਰ ਆ ਰਿਹਾ ਸੀ, ਪਰ ਫਿਲਹਾਲ ਗਰਮੀ ਜਿਹੜੀ ਹੈ ਜਿਉਂ ਦੀ ਤਿਉਂ ਬਣੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਜਿਹੜਾ ਹਿੱਸਾ ਇੱਕ ਪਾਸਾ ਸੁਖਨਾ ਲੇਕ ਦਾ ਜਿਹੜਾ ਉਹ ਜ਼ਰੂਰ ਸੁੱਕਦਾ ਹੋਇਆ ਨਜ਼ਰ ਆ ਰਿਹਾ। ਜੇਕਰ ਸੁਖਨਾ ਲੇਕ ਦੇ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਚਾਲੀ ਡਿਗਰੀ ਦਾ ਜਿਹੜਾ ਤਾਪਮਾਨ ਹੈ ਉਹ ਦੇਖਣ ਨੂੰ ਮਿਲਦਾ। ਫਿਲਹਾਲ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਤੁਸੀਂ ਦੇਖੋ ਲੈਵਲ ਜਿੱਥੇ ਬਣਿਆ ਹੋਇਆ, ਜਿਹੜਾ ਲੈਵਲ ਹੈ ਉਹ ਵੀ ਕਿਤੇ ਨਾ ਕਿਤੇ ਇੱਥੇ ਜ਼ਰੂਰ ਦਿਖਾਈ ਦਿੰਦਾ ਸੀਗਾ, ਜਦੋਂ ਕਿ ਪਾਣੀ ਉੱਪਰ ਹੁੰਦਾ ਤਾਂ ਜਿੱਥੇ ਤੱਕ ਲਾਈਨਾਂ ਜਿਹੜੀਆਂ ਮਿਟੀਆਂ ਹੋਈਆਂ ਨਜ਼ਰ ਆਉਂਦੀਆਂ ਤਾਂ ਮੈਕਸੀਮਮ ਪਾਊਂਡ ਜਿਹੜਾ ਉਹ ਜ਼ਰੂਰ ਉੱਤ ਤੱਕ ਜਦੋਂ ਲੈਵਲ ਪਾਣੀ ਦਾ ਆਉਂਦਾ ਤਾਂ ਪਾਣੀ ਨੂੰ ਛੱਡਿਆ ਵੀ ਜਾਂਦਾ। ਹਾਲਾਂਕਿ ਹੁਣ ਜੇਕਰ ਪਾਣੀ ਦੇ ਮੈਕਸੀਮਮ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਜਿਹੜਾ ਪਾਣੀ ਹੈ ਉਹ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਜਿਹੜਾ ਪਾਣੀ ਹੈ ਉਹ ਸਿਰਫ ਹੁਣ ਗਾਰੇ ਗਾਰੇ ਵਰਗਾ ਜਿਹੜਾ ਪਾਣੀ ਹੈ ਉਹ ਰਹਿੰਦਾ ਹੋਇਆ ਨਜ਼ਰ ਆ। ਤਾਂ ਦੂਰ ਤੱਕ ਜੇਕਰ ਤੁਹਾਨੂੰ ਪੂਰੀ ਝੀਲ ਦਾ ਇੱਕ ਪਾਸਾ ਦਿਖਾਵਾਂ ਤਾਂ ਸੁੱਕਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ ਇੱਕ ਪਾਸਾ। ਤੇ ਫਿਲਹਾਲ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਦੇ ਦਿਨ ਜਿਹੜੇ ਨੇ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਜੇਠ ਦਾ ਮਹੀਨਾ, ਜੇਕਰ ਪੰਜਾਬੀ ਦੇ ਮਹੀਨਿਆਂ ਦੀ ਗੱਲ ਕਰੀ ਜਾਵੇ ਤਾਂ ਜੇਠ ਦਾ ਮਹੀਨਾ ਜਿਹੜਾ ਉਹ ਬੀਤੀ ਕੱਲ੍ਹ ਜਿਹੜਾ ਚੜ੍ਹ ਚੁੱਕਿਆ, ਤੇ ਕਿਤੇ ਨਾ ਕਿਤੇ ਉਸ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਅਗਰ ਗੱਲ ਕਰੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਰਮੀ ਦਾ ਮੌਸਮ ਹੈ। ਤੇ ਚੰਡੀਗੜ੍ਹ ਦੀ ਲੇਕ ਦੀ ਗੱਲ ਕਰੀਏ, ਚੰਡੀਗੜ੍ਹ ਦੀ ਲੇਕ ਜਿੱਥੇ ਕਿ ਸਾਰੇ ਟੂਰਿਸਟ ਬਾਹਰੋਂ ਅੰਦਰੋਂ ਦੀ ਘੁੰਮਣ ਜ਼ਰੂਰ ਆਉਂਦੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਇੱਕ ਇੱਕ ਪਾਸਾ ਸੁੱਕਣ ਦੇ ਰਾਹ ਦੇ ਉੱਤੇ ਪਹੁੰਚਿਆ ਹੋਇਆ। ਤਾਂ ਹੁਣ ਜਿਹੜਾ ਸੰਨਾਟਾ ਉਹ ਜ਼ਰੂਰ ਚੰਡੀਗੜ੍ਹ ਦੀ ਲੇਕ ਦੇ ਉੱਤੇ ਆਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਤਸਵੀਰਾਂ ਜਿਹੜੀਆਂ ਨੇ ਉਹ ਅੱਜ ਐਤਵਾਰ ਦੇ ਨੇ ਤੇ ਐਤਵਾਰ ਨੂੰ ਅਗਰ ਇਹ ਜਿਹਾ ਸੰਨਾਟਾ ਝੀਲ ਦੇ ਉੱਤੇ ਨਜ਼ਰ ਆਵੇਗਾ ਤਾਂ ਜੇਕਰ ਵਰਕਿੰਗ ਡੇ ਦੀ ਗੱਲ ਕਰੀਏ ਤਾਂ ਵਰਕਿੰਗ ਡੇ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲੇਗਾ, ਤੁਸੀਂ ਆਪ ਹੀ ਹਿਸਾਬ ਲਗਾ ਸਕਦੇ ਹੋ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit, WebTV.
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਚੰਡੀਗੜ੍ਹ ਦੇ ਵਿੱਚ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਤਾਪਮਾਨ ਕਾਫੀ ਵੱਧ ਚੁੱਕਿਆ। ਗਰਮੀ ਜਿਹੜੀ ਹੈ ਉਹ ਇਸ ਸਮੇਂ ਕਾਫੀ ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਸੁਖਨਾ ਲੇਕ ਦੀਆਂ, ਜਿੱਥੇ ਕਿ ਇਸ ਸਮੇਂ ਸੰਨਾਟਾ ਜਿਹੜਾ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਗੱਲ ਕਰੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਦੇ ਵੀ ਕਿਸੇ ਵੀ ਟਾਈਮ ਸੰਨਾਟਾ ਨਹੀਂ ਹੁੰਦਾ। ਲੋਕਾਂ ਦੀ ਚਹਿਲ ਪਹਿਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਿਖਾਈ ਦਿੰਦੀ ਹੈ। ਹਾਲਾਂਕਿ ਲੋਕ ਜਿਹੜੇ ਨੇ ਸਵੇਰੇ ਵੀ ਇਸ ਜਗ੍ਹਾ ਦੇ ਉੱਤੇ ਸੈਰ ਕਰਦੇ ਹੋਏ ਨਜ਼ਰ ਆਉਂਦੇ ਤੇ ਸ਼ਾਮ ਦੇ ਸਮੇਂ ਵੀ ਜਿਹੜੇ ਸੈਰ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ। ਦੂਰ ਦੂਰ ਤੋਂ ਜਿਹੜੇ ਟੂਰਿਜ਼ਮ ਦੀ ਗੱਲ ਕਰੀਏ, ਟੂਰਿਸਟ ਜਿਹੜੇ ਨੇ ਇੱਥੇ ਘੁੰਮਣ ਜ਼ਰੂਰ ਆਉਂਦੇ ਨੇ। ਟੂਰਿਜ਼ਮ ਜਗ੍ਹਾ ਇਹ ਜ਼ਰੂਰ ਬਣਾਈ ਹੋਈ ਨਜ਼ਰ ਆਈ। ਤੇ ਇੱਕ ਪਾਸੇ ਦੇਖੋ ਤੁਸੀਂ ਜਿਹੜੀ ਸੁਖਨਾ ਲੇਕ ਦੀ ਗੱਲ ਕਰੀ ਜਾਵੇ ਤਾਂ ਸੁਖਨਾ ਲੇਕ ਜਿਹੜੀ ਹੈ ਉਹ ਉਹਦਾ ਇੱਕ ਪਾਸਾ ਜਿਹੜਾ ਕਿ ਭਰਿਆ ਹੋਇਆ ਜ਼ਰੂਰ ਦਿਖਾਈ ਦਿੰਦਾ, ਜਿੱਥੋਂ ਕਿ ਜੇਕਰ ਸੁਖਨਾ ਲੇਕ ਭਰਦੀ ਹੈ ਤਾਂ ਇਸ ਜਗ੍ਹਾ ਦੇ ਉੱਤੋਂ ਪਾਣੀ ਜਿਹੜਾ ਉਹ ਛੱਡਿਆ ਜਾਂਦਾ। ਹਾਲਾਂਕਿ ਇਹ ਜਿਹੜੀ ਜਗ੍ਹਾ ਹੈ ਉਹ ਫਿਲਹਾਲ ਗਰਮੀ ਕਾਰਨ ਪੂਰੀ ਸੁੱਕੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦਾ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਜਿਹੜਾ ਚੰਡੀਗੜ੍ਹ ਦੇ ਵਿੱਚ ਚਾਲੀ ਡਿਗਰੀ ਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਿਛਲੇ ਕੱਲ੍ਹ ਦੀ ਗੱਲ ਕਰਦੇ ਹਾਂ, ਬੀਤੀ ਕੱਲ੍ਹ ਕੁਝ ਮੌਸਮ ਜ਼ਰੂਰ ਸੁਹਾਵਣਾ ਹੋਇਆ ਨਜ਼ਰ ਆ ਰਿਹਾ ਸੀ, ਪਰ ਫਿਲਹਾਲ ਗਰਮੀ ਜਿਹੜੀ ਹੈ ਜਿਉਂ ਦੀ ਤਿਉਂ ਬਣੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਜਿਹੜਾ ਹਿੱਸਾ ਇੱਕ ਪਾਸਾ ਸੁਖਨਾ ਲੇਕ ਦਾ ਜਿਹੜਾ ਉਹ ਜ਼ਰੂਰ ਸੁੱਕਦਾ ਹੋਇਆ ਨਜ਼ਰ ਆ ਰਿਹਾ। ਜੇਕਰ ਸੁਖਨਾ ਲੇਕ ਦੇ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਚਾਲੀ ਡਿਗਰੀ ਦਾ ਜਿਹੜਾ ਤਾਪਮਾਨ ਹੈ ਉਹ ਦੇਖਣ ਨੂੰ ਮਿਲਦਾ। ਫਿਲਹਾਲ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਤੁਸੀਂ ਦੇਖੋ ਲੈਵਲ ਜਿੱਥੇ ਬਣਿਆ ਹੋਇਆ, ਜਿਹੜਾ ਲੈਵਲ ਹੈ ਉਹ ਵੀ ਕਿਤੇ ਨਾ ਕਿਤੇ ਇੱਥੇ ਜ਼ਰੂਰ ਦਿਖਾਈ ਦਿੰਦਾ ਸੀਗਾ, ਜਦੋਂ ਕਿ ਪਾਣੀ ਉੱਪਰ ਹੁੰਦਾ ਤਾਂ ਜਿੱਥੇ ਤੱਕ ਲਾਈਨਾਂ ਜਿਹੜੀਆਂ ਮਿਟੀਆਂ ਹੋਈਆਂ ਨਜ਼ਰ ਆਉਂਦੀਆਂ ਤਾਂ ਮੈਕਸੀਮਮ ਪਾਉਂਡ ਜਿਹੜਾ ਉਹ ਜ਼ਰੂਰ ਉੱਤ ਤੱਕ ਜਦੋਂ ਲੈਵਲ ਪਾਣੀ ਦਾ ਆਂਦਾ ਤਾਂ ਪਾਣੀ ਨੂੰ ਛੱਡਿਆ ਵੀ ਜਾਂਦਾ। ਹਾਲਾਂਕਿ ਹੁਣ ਜੇਕਰ ਪਾਣੀ ਦੇ ਮੈਕਸਿਮਮ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਜਿਹੜਾ ਪਾਣੀ ਹੈ ਉਹ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਜਿਹੜਾ ਪਾਣੀ ਹੈ ਉਹ ਸਿਰਫ ਹੁਣ ਗਾਰੇ ਗਾਰੇ ਵਰਗਾ ਜਿਹੜਾ ਪਾਣੀ ਹੈ ਉਹ ਰਹਿੰਦਾ ਹੋਇਆ ਨਜ਼ਰ ਆ। ਤਾਂ ਦੂਰ ਤੱਕ ਜੇਕਰ ਤੁਹਾਨੂੰ ਪੂਰੀ ਝੀਲ ਦਾ ਇੱਕ ਪਾਸਾ ਦਿਖਾਵਾਂ ਤਾਂ ਸੁੱਕਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ ਇੱਕ ਪਾਸਾ। ਤੇ ਫਿਲਹਾਲ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਦੇ ਦਿਨ ਜਿਹੜੇ ਨੇ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਜੇਠ ਦਾ ਮਹੀਨਾ, ਜੇਕਰ ਪੰਜਾਬੀ ਦੇ ਮਹੀਨਿਆਂ ਦੀ ਗੱਲ ਕਰੀ ਜਾਵੇ ਤਾਂ ਜੇਠ ਦਾ ਮਹੀਨਾ ਜਿਹੜਾ ਉਹ ਬੀਤੀ ਕੱਲ੍ਹ ਜਿਹੜਾ ਚੜ੍ਹ ਚੁੱਕਿਆ, ਤੇ ਕਿਤੇ ਨਾ ਕਿਤੇ ਉਸ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਅਗਰ ਗੱਲ ਕਰੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਰਮੀ ਦਾ ਮੌਸਮ ਹੈ। ਤੇ ਚੰਡੀਗੜ੍ਹ ਦੀ ਲੇਕ ਦੀ ਗੱਲ ਕਰੀਏ, ਚੰਡੀਗੜ੍ਹ ਦੀ ਲੇਕ ਜਿੱਥੇ ਕਿ ਸਾਰੇ ਟੂਰਿਸਟ ਬਾਹਰੋਂ ਅੰਦਰੋਂ ਦੀ ਘੁੰਮਣ ਜ਼ਰੂਰ ਆਉਂਦੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਇੱਕ ਇੱਕ ਪਾਸਾ ਸੁੱਕਣ ਦੇ ਰਾਹ ਦੇ ਉੱਤੇ ਪਹੁੰਚਿਆ ਹੋਇਆ। ਤਾਂ ਹੁਣ ਜਿਹੜਾ ਸੰਨਾਟਾ ਉਹ ਜ਼ਰੂਰ ਚੰਡੀਗੜ੍ਹ ਦੀ ਲੇਕ ਦੇ ਉੱਤੇ ਆਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਤਸਵੀਰਾਂ ਜਿਹੜੀ ਨੇ ਉਹ ਅੱਜ ਐਤਵਾਰ ਦੇ ਨੇ, ਤੇ ਐਤਵਾਰ ਨੂੰ ਅਗਰ ਇਹ ਜਿਹਾ ਸੰਨਾਟਾ ਝੀਲ ਦੇ ਉੱਤੇ ਨਜ਼ਰ ਆਵੇਗਾ ਤਾਂ ਜੇਕਰ ਵਰਕਿੰਗ ਡੇ ਦੀ ਗੱਲ ਕਰੀਏ ਤਾਂ ਵਰਕਿੰਗ ਡੇ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲੇਗਾ, ਤੁਸੀਂ ਆਪ ਹੀ ਹਿਸਾਬ ਲਗਾ ਸਕਦੇ ਹੋ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਚੰਡੀਗੜ੍ਹ ਦੇ ਵਿੱਚ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਤਾਪਮਾਨ ਕਾਫੀ ਵੱਧ ਚੁੱਕਿਆ। ਗਰਮੀ ਜਿਹੜੀ ਹੈ ਉਹ ਇਸ ਸਮੇਂ ਕਾਫੀ ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਸੁਖਨਾ ਲੇਕ ਦੀਆਂ, ਜਿੱਥੇ ਕਿ ਇਸ ਸਮੇਂ ਸੰਨਾਟਾ ਜਿਹੜਾ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਗੱਲ ਕਰੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਦੇ ਵੀ ਕਿਸੇ ਵੀ ਟਾਈਮ ਸੰਨਾਟਾ ਨਹੀਂ ਹੁੰਦਾ। ਲੋਕਾਂ ਦੀ ਚਹਿਲ ਪਹਿਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਿਖਾਈ ਦਿੰਦੀ ਹੈ। ਹਾਲਾਂਕਿ ਲੋਕ ਜਿਹੜੇ ਨੇ ਸਵੇਰੇ ਵੀ ਇਸ ਜਗ੍ਹਾ ਦੇ ਉੱਤੇ ਸੈਰ ਕਰਦੇ ਹੋਏ ਨਜ਼ਰ ਆਉਂਦੇ ਤੇ ਸ਼ਾਮ ਦੇ ਸਮੇਂ ਵੀ ਜਿਹੜੇ ਸੈਰ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ। ਦੂਰ ਦੂਰ ਤੋਂ ਜਿਹੜੇ ਟੂਰਿਜ਼ਮ ਦੀ ਗੱਲ ਕਰੀਏ, ਟੂਰਿਸਟ ਜਿਹੜੇ ਨੇ ਇੱਥੇ ਘੁੰਮਣ ਜ਼ਰੂਰ ਆਉਂਦੇ ਨੇ। ਟੂਰਿਜ਼ਮ ਜਗ੍ਹਾ ਇਹ ਜ਼ਰੂਰ ਬਣਾਈ ਹੋਈ ਨਜ਼ਰ ਆਈ। ਤੇ ਇੱਕ ਪਾਸੇ ਦੇਖੋ ਤੁਸੀਂ ਜਿਹੜੀ ਸੁਖਨਾ ਲੇਕ ਦੀ ਗੱਲ ਕਰੀ ਜਾਵੇ ਤਾਂ ਸੁਖਨਾ ਲੇਕ ਜਿਹੜੀ ਹੈ ਉਹ ਉਹਦਾ ਇੱਕ ਪਾਸਾ ਜਿਹੜਾ ਕਿ ਭਰਿਆ ਹੋਇਆ ਜ਼ਰੂਰ ਦਿਖਾਈ ਦਿੰਦਾ, ਜਿੱਥੋਂ ਕਿ ਜੇਕਰ ਸੁਖਨਾ ਲੇਕ ਭਰਦੀ ਹੈ ਤਾਂ ਇਸ ਜਗ੍ਹਾ ਦੇ ਉੱਤੋਂ ਪਾਣੀ ਜਿਹੜਾ ਉਹ ਛੱਡਿਆ ਜਾਂਦਾ। ਹਾਲਾਂਕਿ ਇਹ ਜਿਹੜੀ ਜਗ੍ਹਾ ਹੈ ਉਹ ਫਿਲਹਾਲ ਗਰਮੀ ਕਾਰਨ ਪੂਰੀ ਸੁੱਕੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦਾ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਜਿਹੜਾ ਚੰਡੀਗੜ੍ਹ ਦੇ ਵਿੱਚ ਚਾਲੀ ਡਿਗਰੀ ਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਿਛਲੇ ਕੱਲ੍ਹ ਦੀ ਗੱਲ ਕਰਦੇ ਹਾਂ, ਬੀਤੀ ਕੱਲ੍ਹ ਕੁਝ ਮੌਸਮ ਜ਼ਰੂਰ ਸੁਹਾਵਣਾ ਹੋਇਆ ਨਜ਼ਰ ਆ ਰਿਹਾ ਸੀ, ਪਰ ਫਿਲਹਾਲ ਗਰਮੀ ਜਿਹੜੀ ਹੈ ਜਿਉਂ ਦੀ ਤਿਉਂ ਬਣੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਜਿਹੜਾ ਹਿੱਸਾ ਇੱਕ ਪਾਸਾ ਸੁਖਨਾ ਲੇਕ ਦਾ ਜਿਹੜਾ ਉਹ ਜ਼ਰੂਰ ਸੁੱਕਦਾ ਹੋਇਆ ਨਜ਼ਰ ਆ ਰਿਹਾ। ਜੇਕਰ ਸੁਖਨਾ ਲੇਕ ਦੇ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਚਾਲੀ ਡਿਗਰੀ ਦਾ ਜਿਹੜਾ ਤਾਪਮਾਨ ਹੈ ਉਹ ਦੇਖਣ ਨੂੰ ਮਿਲਦਾ। ਫਿਲਹਾਲ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਤੁਸੀਂ ਦੇਖੋ ਲੈਵਲ ਜਿੱਥੇ ਬਣਿਆ ਹੋਇਆ, ਜਿਹੜਾ ਲੈਵਲ ਹੈ ਉਹ ਵੀ ਕਿਤੇ ਨਾ ਕਿਤੇ ਇੱਥੇ ਜ਼ਰੂਰ ਦਿਖਾਈ ਦਿੰਦਾ ਸੀਗਾ, ਜਦੋਂ ਕਿ ਪਾਣੀ ਉੱਪਰ ਹੁੰਦਾ ਤਾਂ ਜਿੱਥੇ ਤੱਕ ਲਾਈਨਾਂ ਜਿਹੜੀਆਂ ਮਿਟੀਆਂ ਹੋਈਆਂ ਨਜ਼ਰ ਆਉਂਦੀਆਂ ਤਾਂ ਮੈਕਸੀਮਮ ਪਾਊਂਡ ਜਿਹੜਾ ਉਹ ਜ਼ਰੂਰ ਉੱਤ ਤੱਕ ਜਦੋਂ ਲੈਵਲ ਪਾਣੀ ਦਾ ਆਉਂਦਾ ਤਾਂ ਪਾਣੀ ਨੂੰ ਛੱਡਿਆ ਵੀ ਜਾਂਦਾ। ਹਾਲਾਂਕਿ ਹੁਣ ਜੇਕਰ ਪਾਣੀ ਦੇ ਮੈਕਸੀਮਮ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਜਿਹੜਾ ਪਾਣੀ ਹੈ ਉਹ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਜਿਹੜਾ ਪਾਣੀ ਹੈ ਉਹ ਸਿਰਫ ਹੁਣ ਗਾਰੇ ਗਾਰੇ ਵਰਗਾ ਜਿਹੜਾ ਪਾਣੀ ਹੈ ਉਹ ਰਹਿੰਦਾ ਹੋਇਆ ਨਜ਼ਰ ਆ। ਤਾਂ ਦੂਰ ਤੱਕ ਜੇਕਰ ਤੁਹਾਨੂੰ ਪੂਰੀ ਝੀਲ ਦਾ ਇੱਕ ਪਾਸਾ ਦਿਖਾਵਾਂ ਤਾਂ ਸੁੱਕਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ ਇੱਕ ਪਾਸਾ। ਤੇ ਫਿਲਹਾਲ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਦੇ ਦਿਨ ਜਿਹੜੇ ਨੇ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਜੇਠ ਦਾ ਮਹੀਨਾ, ਜੇਕਰ ਪੰਜਾਬੀ ਦੇ ਮਹੀਨਿਆਂ ਦੀ ਗੱਲ ਕਰੀ ਜਾਵੇ ਤਾਂ ਜੇਠ ਦਾ ਮਹੀਨਾ ਜਿਹੜਾ ਉਹ ਬੀਤੀ ਕੱਲ੍ਹ ਜਿਹੜਾ ਚੜ੍ਹ ਚੁੱਕਿਆ ਤੇ ਕਿਤੇ ਨਾ ਕਿਤੇ ਉਸ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਅਗਰ ਗੱਲ ਕਰੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਰਮੀ ਦਾ ਮੌਸਮ ਹੈ। ਤੇ ਚੰਡੀਗੜ੍ਹ ਦੀ ਲੇਕ ਦੀ ਗੱਲ ਕਰੀਏ, ਚੰਡੀਗੜ੍ਹ ਦੀ ਲੇਕ ਜਿੱਥੇ ਕਿ ਸਾਰੇ ਟੂਰਿਸਟ ਬਾਹਰੋਂ ਅੰਦਰੋਂ ਦੀ ਘੁੰਮਣ ਜ਼ਰੂਰ ਆਉਂਦੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਇੱਕ ਇੱਕ ਪਾਸਾ ਸੁੱਕਣ ਦੇ ਰਾਹ ਦੇ ਉੱਤੇ ਪਹੁੰਚਿਆ ਹੋਇਆ। ਤਾਂ ਹੁਣ ਜਿਹੜਾ ਸੰਨਾਟਾ ਉਹ ਜ਼ਰੂਰ ਚੰਡੀਗੜ੍ਹ ਦੀ ਲੇਕ ਦੇ ਉੱਤੇ ਆਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਤਸਵੀਰਾਂ ਜਿਹੜੀਆਂ ਨੇ ਉਹ ਅੱਜ ਐਤਵਾਰ ਦੇ ਨੇ ਤੇ ਐਤਵਾਰ ਨੂੰ ਅਗਰ ਇਹ ਜਿਹਾ ਸੰਨਾਟਾ ਝੀਲ ਦੇ ਉੱਤੇ ਨਜ਼ਰ ਆਵੇਗਾ ਤਾਂ ਜੇਕਰ ਵਰਕਿੰਗ ਡੇ ਦੀ ਗੱਲ ਕਰੀਏ ਤਾਂ ਵਰਕਿੰਗ ਡੇ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲੇਗਾ, ਤੁਸੀਂ ਆਪ ਹੀ ਹਿਸਾਬ ਲਗਾ ਸਕਦੇ ਹੋ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਚੰਡੀਗੜ੍ਹ ਦੇ ਵਿੱਚ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਤਾਪਮਾਨ ਕਾਫੀ ਵੱਧ ਚੁੱਕਿਆ। ਗਰਮੀ ਜਿਹੜੀ ਹੈ ਉਹ ਇਸ ਸਮੇਂ ਕਾਫੀ ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਸੁਖਨਾ ਲੇਕ ਦੀਆਂ, ਜਿੱਥੇ ਕਿ ਇਸ ਸਮੇਂ ਸੰਨਾਟਾ ਜਿਹੜਾ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਗੱਲ ਕਰੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਦੇ ਵੀ ਕਿਸੇ ਵੀ ਟਾਈਮ ਸੰਨਾਟਾ ਨਹੀਂ ਹੁੰਦਾ। ਲੋਕਾਂ ਦੀ ਚਹਿਲ ਪਹਿਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਿਖਾਈ ਦਿੰਦੀ ਹੈ। ਹਾਲਾਂਕਿ ਲੋਕ ਜਿਹੜੇ ਨੇ ਸਵੇਰੇ ਵੀ ਇਸ ਜਗ੍ਹਾ ਦੇ ਉੱਤੇ ਸੈਰ ਕਰਦੇ ਹੋਏ ਨਜ਼ਰ ਆਉਂਦੇ ਤੇ ਸ਼ਾਮ ਦੇ ਸਮੇਂ ਵੀ ਜਿਹੜੇ ਸੈਰ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ। ਦੂਰ ਦੂਰ ਤੋਂ ਜਿਹੜੇ ਟੂਰਿਜ਼ਮ ਦੀ ਗੱਲ ਕਰੀਏ, ਟੂਰਿਸਟ ਜਿਹੜੇ ਨੇ ਇੱਥੇ ਘੁੰਮਣ ਜ਼ਰੂਰ ਆਉਂਦੇ ਨੇ। ਟੂਰਿਜ਼ਮ ਜਗ੍ਹਾ ਇਹ ਜ਼ਰੂਰ ਬਣਾਈ ਹੋਈ ਨਜ਼ਰ ਆਈ। ਤੇ ਇੱਕ ਪਾਸੇ ਦੇਖੋ ਤੁਸੀਂ ਜਿਹੜੀ ਸੁਖਨਾ ਲੇਕ ਦੀ ਗੱਲ ਕਰੀ ਜਾਵੇ ਤਾਂ ਸੁਖਨਾ ਲੇਕ ਜਿਹੜੀ ਹੈ ਉਹ ਉਹਦਾ ਇੱਕ ਪਾਸਾ ਜਿਹੜਾ ਕਿ ਭਰਿਆ ਹੋਇਆ ਜ਼ਰੂਰ ਦਿਖਾਈ ਦਿੰਦਾ, ਜਿੱਥੋਂ ਕਿ ਜੇਕਰ ਸੁਖਨਾ ਲੇਕ ਭਰਦੀ ਹੈ ਤਾਂ ਇਸ ਜਗ੍ਹਾ ਦੇ ਉੱਤੋਂ ਪਾਣੀ ਜਿਹੜਾ ਉਹ ਛੱਡਿਆ ਜਾਂਦਾ। ਹਾਲਾਂਕਿ ਇਹ ਜਿਹੜੀ ਜਗ੍ਹਾ ਹੈ ਉਹ ਫਿਲਹਾਲ ਗਰਮੀ ਕਾਰਨ ਪੂਰੀ ਸੁੱਕੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦਾ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਜਿਹੜਾ ਚੰਡੀਗੜ੍ਹ ਦੇ ਵਿੱਚ ਚਾਲੀ ਡਿਗਰੀ ਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਿਛਲੇ ਕੱਲ੍ਹ ਦੀ ਗੱਲ ਕਰਦੇ ਹਾਂ, ਬੀਤੀ ਕੱਲ੍ਹ ਕੁਝ ਮੌਸਮ ਜ਼ਰੂਰ ਸੁਹਾਵਣਾ ਹੋਇਆ ਨਜ਼ਰ ਆ ਰਿਹਾ ਸੀ, ਪਰ ਫਿਲਹਾਲ ਗਰਮੀ ਜਿਹੜੀ ਹੈ ਜਿਉਂ ਦੀ ਤਿਉਂ ਬਣੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਜਿਹੜਾ ਹਿੱਸਾ ਇੱਕ ਪਾਸਾ ਸੁਖਨਾ ਲੇਕ ਦਾ ਜਿਹੜਾ ਉਹ ਜ਼ਰੂਰ ਸੁੱਕਦਾ ਹੋਇਆ ਨਜ਼ਰ ਆ ਰਿਹਾ। ਜੇਕਰ ਸੁਖਨਾ ਲੇਕ ਦੇ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਚਾਲੀ ਡਿਗਰੀ ਦਾ ਜਿਹੜਾ ਤਾਪਮਾਨ ਹੈ ਉਹ ਦੇਖਣ ਨੂੰ ਮਿਲਦਾ। ਫਿਲਹਾਲ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਤੁਸੀਂ ਦੇਖੋ ਲੈਵਲ ਜਿੱਥੇ ਬਣਿਆ ਹੋਇਆ, ਜਿਹੜਾ ਲੈਵਲ ਹੈ ਉਹ ਵੀ ਕਿਤੇ ਨਾ ਕਿਤੇ ਇੱਥੇ ਜ਼ਰੂਰ ਦਿਖਾਈ ਦਿੰਦਾ ਸੀਗਾ ਜਦੋਂ ਕਿ ਪਾਣੀ ਉੱਪਰ ਹੁੰਦਾ, ਤਾਂ ਜਿੱਥੇ ਤੱਕ ਲਾਈਨਾਂ ਜਿਹੜੀਆਂ ਮਿਟੀਆਂ ਹੋਈਆਂ ਨਜ਼ਰ ਆਉਂਦੀਆਂ ਤਾਂ ਮੈਕਸੀਮਮ ਪਾਊਂਡ ਜਿਹੜਾ ਉਹ ਜ਼ਰੂਰ ਉੱਤ ਤੱਕ ਜਦੋਂ ਲੈਵਲ ਪਾਣੀ ਦਾ ਆਉਂਦਾ ਤਾਂ ਪਾਣੀ ਨੂੰ ਛੱਡਿਆ ਵੀ ਜਾਂਦਾ। ਹਾਲਾਂਕਿ ਹੁਣ ਜੇਕਰ ਪਾਣੀ ਦੇ ਮੈਕਸੀਮਮ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਜਿਹੜਾ ਪਾਣੀ ਹੈ ਉਹ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਜਿਹੜਾ ਪਾਣੀ ਹੈ ਉਹ ਸਿਰਫ ਹੁਣ ਗਾਰੇ ਗਾਰੇ ਵਰਗਾ ਜਿਹੜਾ ਪਾਣੀ ਹੈ ਉਹ ਰਹਿੰਦਾ ਹੋਇਆ ਨਜ਼ਰ ਆ। ਤਾਂ ਦੂਰ ਤੱਕ ਜੇਕਰ ਤੁਹਾਨੂੰ ਪੂਰੀ ਝੀਲ ਦਾ ਇੱਕ ਪਾਸਾ ਦਿਖਾਵਾਂ ਤਾਂ ਸੁੱਕਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ ਇੱਕ ਪਾਸਾ। ਤੇ ਫਿਲਹਾਲ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਦੇ ਦਿਨ ਜਿਹੜੇ ਨੇ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਜੇਠ ਦਾ ਮਹੀਨਾ, ਜੇਕਰ ਪੰਜਾਬੀ ਦੇ ਮਹੀਨਿਆਂ ਦੀ ਗੱਲ ਕਰੀ ਜਾਵੇ ਤਾਂ ਜੇਠ ਦਾ ਮਹੀਨਾ ਜਿਹੜਾ ਉਹ ਬੀਤੀ ਕੱਲ੍ਹ ਜਿਹੜਾ ਚੜ੍ਹ ਚੁੱਕਿਆ, ਤੇ ਕਿਤੇ ਨਾ ਕਿਤੇ ਉਸ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਅਗਰ ਗੱਲ ਕਰੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਰਮੀ ਦਾ ਮੌਸਮ ਹੈ। ਤੇ ਚੰਡੀਗੜ੍ਹ ਦੀ ਲੇਕ ਦੀ ਗੱਲ ਕਰੀਏ, ਚੰਡੀਗੜ੍ਹ ਦੀ ਲੇਕ ਜਿੱਥੇ ਕਿ ਸਾਰੇ ਟੂਰਿਸਟ ਬਾਹਰੋਂ ਅੰਦਰੋਂ ਦੀ ਘੁੰਮਣ ਜ਼ਰੂਰ ਆਉਂਦੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਇੱਕ ਇੱਕ ਪਾਸਾ ਸੁੱਕਣ ਦੇ ਰਾਹ ਦੇ ਉੱਤੇ ਪਹੁੰਚਿਆ ਹੋਇਆ। ਤਾਂ ਹੁਣ ਜਿਹੜਾ ਸੰਨਾਟਾ ਉਹ ਜ਼ਰੂਰ ਚੰਡੀਗੜ੍ਹ ਦੀ ਲੇਕ ਦੇ ਉੱਤੇ ਆਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਤਸਵੀਰਾਂ ਜਿਹੜੀਆਂ ਨੇ ਉਹ ਅੱਜ ਐਤਵਾਰ ਦੇ ਨੇ, ਤੇ ਐਤਵਾਰ ਨੂੰ ਅਗਰ ਇਹ ਜਿਹਾ ਸੰਨਾਟਾ ਝੀਲ ਦੇ ਉੱਤੇ ਨਜ਼ਰ ਆਵੇਗਾ ਤਾਂ ਜੇਕਰ ਵਰਕਿੰਗ ਡੇ ਦੀ ਗੱਲ ਕਰੀਏ ਤਾਂ ਵਰਕਿੰਗ ਡੇ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲੇਗਾ ਤੁਸੀਂ ਆਪ ਹੀ ਹਿਸਾਬ ਲਗਾ ਸਕਦੇ ਹੋ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਚੰਡੀਗੜ੍ਹ ਦੇ ਵਿੱਚ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਤਾਪਮਾਨ ਕਾਫੀ ਵੱਧ ਚੁੱਕਿਆ, ਗਰਮੀ ਜਿਹੜੀ ਹੈ ਉਹ ਇਸ ਸਮੇਂ ਕਾਫੀ ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਸੁਖਨਾ ਲੇਕ ਦੀਆਂ, ਜਿੱਥੇ ਕਿ ਇਸ ਸਮੇਂ ਸੰਨਾਟਾ ਜਿਹੜਾ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਗੱਲ ਕਰੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਦੇ ਵੀ ਕਿਸੇ ਵੀ ਟਾਈਮ ਸੰਨਾਟਾ ਨਹੀਂ ਹੁੰਦਾ। ਲੋਕਾਂ ਦੀ ਚਹਿਲ ਪਹਿਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਿਖਾਈ ਦਿੰਦੀ ਹੈ। ਹਾਲਾਂਕਿ ਲੋਕ ਜਿਹੜੇ ਨੇ ਸਵੇਰੇ ਵੀ ਇਸ ਜਗ੍ਹਾ ਦੇ ਉੱਤੇ ਸੈਰ ਕਰਦੇ ਹੋਏ ਨਜ਼ਰ ਆਉਂਦੇ ਤੇ ਸ਼ਾਮ ਦੇ ਸਮੇਂ ਵੀ ਜਿਹੜੇ ਸੈਰ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ। ਦੂਰ ਦੂਰ ਤੋਂ ਜਿਹੜੇ ਟੂਰਿਜ਼ਮ ਦੀ ਗੱਲ ਕਰੀਏ, ਟੂਰਿਸਟ ਜਿਹੜੇ ਨੇ ਇੱਥੇ ਘੁੰਮਣ ਜ਼ਰੂਰ ਆਉਂਦੇ ਨੇ। ਟੂਰਿਜ਼ਮ ਜਗ੍ਹਾ ਇਹ ਜ਼ਰੂਰ ਬਣਾਈ ਹੋਈ ਨਜ਼ਰ ਆਈ। ਤੇ ਇੱਕ ਪਾਸੇ ਦੇਖੋ ਤੁਸੀਂ, ਜਿਹੜੀ ਸੁਖਨਾ ਲੇਕ ਦੀ ਗੱਲ ਕਰੀ ਜਾਵੇ ਤਾਂ ਸੁਖਨਾ ਲੇਕ ਜਿਹੜੀ ਹੈ ਉਹ ਉਹਦਾ ਇੱਕ ਪਾਸਾ ਜਿਹੜਾ ਕਿ ਭਰਿਆ ਹੋਇਆ ਜ਼ਰੂਰ ਦਿਖਾਈ ਦਿੰਦਾ, ਜਿੱਥੋਂ ਕਿ ਜੇਕਰ ਸੁਖਨਾ ਲੇਕ ਭਰਦੀ ਹੈ ਤਾਂ ਇਸ ਜਗ੍ਹਾ ਦੇ ਉੱਤੋਂ ਪਾਣੀ ਜਿਹੜਾ ਉਹ ਛੱਡਿਆ ਜਾਂਦਾ। ਹਾਲਾਂਕਿ ਇਹ ਜਿਹੜੀ ਜਗ੍ਹਾ ਹੈ ਉਹ ਫਿਲਹਾਲ ਗਰਮੀ ਕਾਰਨ ਪੂਰੀ ਸੁੱਕੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦਾ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਜਿਹੜਾ ਚੰਡੀਗੜ੍ਹ ਦੇ ਵਿੱਚ ਚਾਲੀ ਡਿਗਰੀ ਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਿਛਲੇ ਕੱਲ੍ਹ ਦੀ ਗੱਲ ਕਰਦੇ ਹਾਂ, ਬੀਤੀ ਕੱਲ੍ਹ ਕੁਝ ਮੌਸਮ ਜ਼ਰੂਰ ਸੁਹਾਵਣਾ ਹੋਇਆ ਨਜ਼ਰ ਆ ਰਿਹਾ ਸੀ, ਪਰ ਫਿਲਹਾਲ ਗਰਮੀ ਜਿਹੜੀ ਹੈ ਜਿਉਂ ਦੀ ਤਿਉਂ ਬਣੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਜਿਹੜਾ ਹਿੱਸਾ ਇੱਕ ਪਾਸਾ ਸੁਖਨਾ ਲੇਕ ਦਾ ਜਿਹੜਾ ਉਹ ਜ਼ਰੂਰ ਸੁੱਕਦਾ ਹੋਇਆ ਨਜ਼ਰ ਆ ਰਿਹਾ। ਜੇਕਰ ਸੁਖਨਾ ਲੇਕ ਦੇ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਚਾਲੀ ਡਿਗਰੀ ਦਾ ਜਿਹੜਾ ਤਾਪਮਾਨ ਹੈ ਉਹ ਦੇਖਣ ਨੂੰ ਮਿਲਦਾ। ਫਿਲਹਾਲ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਤੁਸੀਂ ਦੇਖੋ ਲੈਵਲ ਜਿੱਥੇ ਬਣਿਆ ਹੋਇਆ, ਜਿਹੜਾ ਲੈਵਲ ਹੈ ਉਹ ਵੀ ਕਿਤੇ ਨਾ ਕਿਤੇ ਇੱਥੇ ਜ਼ਰੂਰ ਦਿਖਾਈ ਦਿੰਦਾ ਸੀਗਾ, ਜਦੋਂ ਕਿ ਪਾਣੀ ਉੱਪਰ ਹੁੰਦਾ ਤਾਂ ਜਿੱਥੇ ਤੱਕ ਲਾਈਨਾਂ ਜਿਹੜੀਆਂ ਮਿਟੀਆਂ ਹੋਈਆਂ ਨਜ਼ਰ ਆਉਂਦੀਆਂ ਤਾਂ ਮੈਕਸੀਮਮ ਪਾਊਂਡ ਜਿਹੜਾ ਉਹ ਜ਼ਰੂਰ ਉੱਤ ਤੱਕ ਜਦੋਂ ਲੈਵਲ ਪਾਣੀ ਦਾ ਆਉਂਦਾ ਤਾਂ ਪਾਣੀ ਨੂੰ ਛੱਡਿਆ ਵੀ ਜਾਂਦਾ। ਹਾਲਾਂਕਿ ਹੁਣ ਜੇਕਰ ਪਾਣੀ ਦੇ ਮੈਕਸੀਮਮ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਜਿਹੜਾ ਪਾਣੀ ਹੈ ਉਹ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਜਿਹੜਾ ਪਾਣੀ ਹੈ ਉਹ ਸਿਰਫ ਹੁਣ ਗਾਰੇ ਗਾਰੇ ਵਰਗਾ ਜਿਹੜਾ ਪਾਣੀ ਹੈ ਉਹ ਰਹਿੰਦਾ ਹੋਇਆ ਨਜ਼ਰ ਆ। ਤਾਂ ਦੂਰ ਤੱਕ ਜੇਕਰ ਤੁਹਾਨੂੰ ਪੂਰੀ ਝੀਲ ਦਾ ਇੱਕ ਪਾਸਾ ਦਿਖਾਵਾਂ ਤਾਂ ਸੁੱਕਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ ਇੱਕ ਪਾਸਾ। ਤੇ ਫਿਲਹਾਲ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਦੇ ਦਿਨ ਜਿਹੜੇ ਨੇ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਜੇਠ ਦਾ ਮਹੀਨਾ, ਜੇਕਰ ਪੰਜਾਬੀ ਦੇ ਮਹੀਨਿਆਂ ਦੀ ਗੱਲ ਕਰੀ ਜਾਵੇ ਤਾਂ ਜੇਠ ਦਾ ਮਹੀਨਾ ਜਿਹੜਾ ਉਹ ਬੀਤੀ ਕੱਲ੍ਹ ਜਿਹੜਾ ਚੜ੍ਹ ਚੁੱਕਿਆ ਤੇ ਕਿਤੇ ਨਾ ਕਿਤੇ ਉਸ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਅਗਰ ਗੱਲ ਕਰੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਰਮੀ ਦਾ ਮੌਸਮ ਹੈ। ਤੇ ਚੰਡੀਗੜ੍ਹ ਦੀ ਲੇਕ ਦੀ ਗੱਲ ਕਰੀਏ, ਚੰਡੀਗੜ੍ਹ ਦੀ ਲੇਕ ਜਿੱਥੇ ਕਿ ਸਾਰੇ ਟੂਰਿਸਟ ਬਾਹਰੋਂ ਅੰਦਰੋਂ ਦੀ ਘੁੰਮਣ ਜ਼ਰੂਰ ਆਉਂਦੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਇੱਕ ਇੱਕ ਪਾਸਾ ਸੁੱਕਣ ਦੇ ਰਾਹ ਦੇ ਉੱਤੇ ਪਹੁੰਚਿਆ ਹੋਇਆ। ਤਾਂ ਹੁਣ ਜਿਹੜਾ ਸੰਨਾਟਾ ਉਹ ਜ਼ਰੂਰ ਚੰਡੀਗੜ੍ਹ ਦੀ ਲੇਕ ਦੇ ਉੱਤੇ ਆਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਤਸਵੀਰਾਂ ਜਿਹੜੀ ਨੇ ਉਹ ਅੱਜ ਐਤਵਾਰ ਦੇ ਨੇ ਤੇ ਐਤਵਾਰ ਨੂੰ ਅਗਰ ਇਹ ਜਿਹਾ ਸੰਨਾਟਾ ਝੀਲ ਦੇ ਉੱਤੇ ਨਜ਼ਰ ਆਵੇਗਾ ਤਾਂ ਜੇਕਰ ਵਰਕਿੰਗ ਡੇ ਦੀ ਗੱਲ ਕਰੀਏ ਤਾਂ ਵਰਕਿੰਗ ਡੇ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲੇਗਾ, ਤੁਸੀਂ ਆਪ ਹੀ ਹਿਸਾਬ ਲਗਾ ਸਕਦੇ ਹੋ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਚੰਡੀਗੜ੍ਹ ਦੇ ਵਿੱਚ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਤਾਪਮਾਨ ਕਾਫੀ ਵੱਧ ਚੁੱਕਿਆ, ਗਰਮੀ ਜਿਹੜੀ ਹੈ ਉਹ ਇਸ ਸਮੇਂ ਕਾਫੀ ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਸੁਖਨਾ ਲੇਕ ਦੀਆਂ, ਜਿੱਥੇ ਕਿ ਇਸ ਸਮੇਂ ਸੰਨਾਟਾ ਜਿਹੜਾ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਗੱਲ ਕਰੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਦੇ ਵੀ ਕਿਸੇ ਵੀ ਟਾਈਮ ਸੰਨਾਟਾ ਨਹੀਂ ਹੁੰਦਾ, ਲੋਕਾਂ ਦੀ ਚਹਿਲ ਪਹਿਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਿਖਾਈ ਦਿੰਦੀ ਹੈ। ਹਾਲਾਂਕਿ ਲੋਕ ਜਿਹੜੇ ਨੇ ਸਵੇਰੇ ਵੀ ਇਸ ਜਗ੍ਹਾ ਦੇ ਉੱਤੇ ਸੈਰ ਕਰਦੇ ਹੋਏ ਨਜ਼ਰ ਆਉਂਦੇ ਤੇ ਸ਼ਾਮ ਦੇ ਸਮੇਂ ਵੀ ਜਿਹੜੇ ਸੈਰ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ। ਦੂਰ ਦੂਰ ਤੋਂ ਜਿਹੜੇ ਟੂਰਿਜ਼ਮ ਦੀ ਗੱਲ ਕਰੀਏ, ਟੂਰਿਸਟ ਜਿਹੜੇ ਨੇ ਇੱਥੇ ਘੁੰਮਣ ਜ਼ਰੂਰ ਆਉਂਦੇ ਨੇ, ਟੂਰਿਜ਼ਮ ਜਗ੍ਹਾ ਇਹ ਜ਼ਰੂਰ ਬਣਾਈ ਹੋਈ ਨਜ਼ਰ ਆਈ। ਤੇ ਇੱਕ ਪਾਸੇ ਦੇਖੋ ਤੁਸੀਂ ਜਿਹੜੀ ਸੁਖਨਾ ਲੇਕ ਦੀ ਗੱਲ ਕਰੀ ਜਾਵੇ ਤਾਂ ਸੁਖਨਾ ਲੇਕ ਜਿਹੜੀ ਹੈ ਉਹ ਉਹਦਾ ਇੱਕ ਪਾਸਾ ਜਿਹੜਾ ਕਿ ਭਰਿਆ ਹੋਇਆ ਜ਼ਰੂਰ ਦਿਖਾਈ ਦਿੰਦਾ, ਜਿੱਥੋਂ ਕਿ ਜੇਕਰ ਸੁਖਨਾ ਲੇਕ ਭਰਦੀ ਹੈ ਤਾਂ ਇਸ ਜਗ੍ਹਾ ਦੇ ਉੱਤੋਂ ਪਾਣੀ ਜਿਹੜਾ ਉਹ ਛੱਡਿਆ ਜਾਂਦਾ। ਹਾਲਾਂਕਿ ਇਹ ਜਿਹੜੀ ਜਗ੍ਹਾ ਹੈ ਉਹ ਫਿਲਹਾਲ ਗਰਮੀ ਕਾਰਨ ਪੂਰੀ ਸੁੱਕੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦਾ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਜਿਹੜਾ ਚੰਡੀਗੜ੍ਹ ਦੇ ਵਿੱਚ ਚਾਲੀ ਡਿਗਰੀ ਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਿਛਲੇ ਕੱਲ੍ਹ ਦੀ ਗੱਲ ਕਰਦੇ ਹਾਂ, ਬੀਤੀ ਕੱਲ੍ਹ ਕੁਝ ਮੌਸਮ ਜ਼ਰੂਰ ਸੁਹਾਵਣਾ ਹੋਇਆ ਨਜ਼ਰ ਆ ਰਿਹਾ ਸੀ, ਪਰ ਫਿਲਹਾਲ ਗਰਮੀ ਜਿਹੜੀ ਹੈ ਜਿਉਂ ਦੀ ਤਿਉਂ ਬਣੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਜਿਹੜਾ ਹਿੱਸਾ ਇੱਕ ਪਾਸਾ ਸੁਖਨਾ ਲੇਕ ਦਾ ਜਿਹੜਾ ਉਹ ਜ਼ਰੂਰ ਸੁੱਕਦਾ ਹੋਇਆ ਨਜ਼ਰ ਆ ਰਿਹਾ। ਜੇਕਰ ਸੁਖਨਾ ਲੇਕ ਦੇ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਚਾਲੀ ਡਿਗਰੀ ਦਾ ਜਿਹੜਾ ਤਾਪਮਾਨ ਹੈ ਉਹ ਦੇਖਣ ਨੂੰ ਮਿਲਦਾ। ਫਿਲਹਾਲ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਤੁਸੀਂ ਦੇਖੋ ਲੈਵਲ ਜਿੱਥੇ ਬਣਿਆ ਹੋਇਆ, ਜਿਹੜਾ ਲੈਵਲ ਹੈ ਉਹ ਵੀ ਕਿਤੇ ਨਾ ਕਿਤੇ ਇੱਥੇ ਜ਼ਰੂਰ ਦਿਖਾਈ ਦਿੰਦਾ ਸੀਗਾ, ਜਦੋਂ ਕਿ ਪਾਣੀ ਉੱਪਰ ਹੁੰਦਾ ਤਾਂ ਜਿੱਥੇ ਤੱਕ ਲਾਈਨਾਂ ਜਿਹੜੀਆਂ ਮਿਟੀਆਂ ਹੋਈਆਂ ਨਜ਼ਰ ਆਉਂਦੀਆਂ ਤਾਂ ਮੈਕਸੀਮਮ ਪਾਊਂਡ ਜਿਹੜਾ ਉਹ ਜ਼ਰੂਰ ਉੱਤ ਤੱਕ ਜਦੋਂ ਲੈਵਲ ਪਾਣੀ ਦਾ ਆਉਂਦਾ ਤਾਂ ਪਾਣੀ ਨੂੰ ਛੱਡਿਆ ਵੀ ਜਾਂਦਾ। ਹਾਲਾਂਕਿ ਹੁਣ ਜੇਕਰ ਪਾਣੀ ਦੇ ਮੈਕਸੀਮਮ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਜਿਹੜਾ ਪਾਣੀ ਹੈ ਉਹ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਜਿਹੜਾ ਪਾਣੀ ਹੈ ਉਹ ਸਿਰਫ ਹੁਣ ਗਾਰੇ ਗਾਰੇ ਵਰਗਾ ਜਿਹੜਾ ਪਾਣੀ ਹੈ ਉਹ ਰਹਿੰਦਾ ਹੋਇਆ ਨਜ਼ਰ ਆ। ਤਾਂ ਦੂਰ ਤੱਕ ਜੇਕਰ ਤੁਹਾਨੂੰ ਪੂਰੀ ਝੀਲ ਦਾ ਇੱਕ ਪਾਸਾ ਦਿਖਾਵਾਂ ਤਾਂ ਸੁੱਕਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ ਇੱਕ ਪਾਸਾ। ਤੇ ਫਿਲਹਾਲ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਦੇ ਦਿਨ ਜਿਹੜੇ ਨੇ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਜੇਠ ਦਾ ਮਹੀਨਾ, ਜੇਕਰ ਪੰਜਾਬੀ ਦੇ ਮਹੀਨਿਆਂ ਦੀ ਗੱਲ ਕਰੀ ਜਾਵੇ ਤਾਂ ਜੇਠ ਦਾ ਮਹੀਨਾ ਜਿਹੜਾ ਉਹ ਬੀਤੀ ਕੱਲ੍ਹ ਜਿਹੜਾ ਚੜ੍ਹ ਚੁੱਕਿਆ, ਤੇ ਕਿਤੇ ਨਾ ਕਿਤੇ ਉਸ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਅਗਰ ਗੱਲ ਕਰੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਰਮੀ ਦਾ ਮੌਸਮ ਹੈ। ਤੇ ਚੰਡੀਗੜ੍ਹ ਦੀ ਲੇਕ ਦੀ ਗੱਲ ਕਰੀਏ, ਚੰਡੀਗੜ੍ਹ ਦੀ ਲੇਕ ਜਿੱਥੇ ਕਿ ਸਾਰੇ ਟੂਰਿਸਟ ਬਾਹਰੋਂ ਅੰਦਰੋਂ ਦੀ ਘੁੰਮਣ ਜ਼ਰੂਰ ਆਉਂਦੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਇੱਕ ਇੱਕ ਪਾਸਾ ਸੁੱਕਣ ਦੇ ਰਾਹ ਦੇ ਉੱਤੇ ਪਹੁੰਚਿਆ ਹੋਇਆ। ਤਾਂ ਹੁਣ ਜਿਹੜਾ ਸੰਨਾਟਾ ਉਹ ਜ਼ਰੂਰ ਚੰਡੀਗੜ੍ਹ ਦੀ ਲੇਕ ਦੇ ਉੱਤੇ ਆਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਤਸਵੀਰਾਂ ਜਿਹੜੀ ਨੇ ਉਹ ਅੱਜ ਐਤਵਾਰ ਦੇ ਨੇ, ਤੇ ਐਤਵਾਰ ਨੂੰ ਅਗਰ ਇਹ ਜਿਹਾ ਸੰਨਾਟਾ ਝੀਲ ਦੇ ਉੱਤੇ ਨਜ਼ਰ ਆਵੇਗਾ ਤਾਂ ਜੇਕਰ ਵਰਕਿੰਗ ਡੇ ਦੀ ਗੱਲ ਕਰੀਏ ਤਾਂ ਵਰਕਿੰਗ ਡੇ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲੇਗਾ, ਤੁਸੀਂ ਆਪ ਹੀ ਹਿਸਾਬ ਲਗਾ ਸਕਦੇ ਹੋ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।
ਚੰਡੀਗੜ੍ਹ ਦੇ ਵਿੱਚ ਤਾਪਮਾਨ ਦੀ ਗੱਲ ਕਰੀ ਜਾਵੇ ਤਾਂ ਤਾਪਮਾਨ ਕਾਫੀ ਵੱਧ ਚੁੱਕਿਆ। ਗਰਮੀ ਜਿਹੜੀ ਹੈ ਉਹ ਇਸ ਸਮੇਂ ਕਾਫੀ ਦੇਖਣ ਨੂੰ ਮਿਲ ਰਹੀ ਹੈ। ਫਿਲਹਾਲ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਚੰਡੀਗੜ੍ਹ ਸੁਖਨਾ ਲੇਕ ਦੀਆਂ, ਜਿੱਥੇ ਕਿ ਇਸ ਸਮੇਂ ਸੰਨਾਟਾ ਜਿਹੜਾ ਉਹ ਪਸਰਿਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਗੱਲ ਕਰੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਕਦੇ ਵੀ ਕਿਸੇ ਵੀ ਟਾਈਮ ਸੰਨਾਟਾ ਨਹੀਂ ਹੁੰਦਾ। ਲੋਕਾਂ ਦੀ ਚਹਿਲ ਪਹਿਲ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਜ਼ਰੂਰ ਦਿਖਾਈ ਦਿੰਦੀ ਹੈ। ਹਾਲਾਂਕਿ ਲੋਕ ਜਿਹੜੇ ਨੇ ਸਵੇਰੇ ਵੀ ਇਸ ਜਗ੍ਹਾ ਦੇ ਉੱਤੇ ਸੈਰ ਕਰਦੇ ਹੋਏ ਨਜ਼ਰ ਆਉਂਦੇ ਤੇ ਸ਼ਾਮ ਦੇ ਸਮੇਂ ਵੀ ਜਿਹੜੇ ਸੈਰ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ। ਦੂਰ ਦੂਰ ਤੋਂ ਜਿਹੜੇ ਟੂਰਿਜ਼ਮ ਦੀ ਗੱਲ ਕਰੀਏ, ਟੂਰਿਸਟ ਜਿਹੜੇ ਨੇ ਇੱਥੇ ਘੁੰਮਣ ਜ਼ਰੂਰ ਆਉਂਦੇ ਨੇ। ਟੂਰਿਜ਼ਮ ਜਗ੍ਹਾ ਇਹ ਜ਼ਰੂਰ ਬਣਾਈ ਹੋਈ ਨਜ਼ਰ ਆਈ। ਤੇ ਇੱਕ ਪਾਸੇ ਦੇਖੋ ਤੁਸੀਂ ਜਿਹੜੀ ਸੁਖਨਾ ਲੇਕ ਦੀ ਗੱਲ ਕਰੀ ਜਾਵੇ ਤਾਂ ਸੁਖਨਾ ਲੇਕ ਜਿਹੜੀ ਹੈ ਉਹ ਉਹਦਾ ਇੱਕ ਪਾਸਾ ਜਿਹੜਾ ਕਿ ਭਰਿਆ ਹੋਇਆ ਜ਼ਰੂਰ ਦਿਖਾਈ ਦਿੰਦਾ, ਜਿੱਥੋਂ ਕਿ ਜੇਕਰ ਸੁਖਨਾ ਲੇਕ ਭਰਦੀ ਹੈ ਤਾਂ ਇਸ ਜਗ੍ਹਾ ਦੇ ਉੱਤੋਂ ਪਾਣੀ ਜਿਹੜਾ ਉਹ ਛੱਡਿਆ ਜਾਂਦਾ। ਹਾਲਾਂਕਿ ਇਹ ਜਿਹੜੀ ਜਗ੍ਹਾ ਹੈ ਉਹ ਫਿਲਹਾਲ ਗਰਮੀ ਕਾਰਨ ਪੂਰੀ ਸੁੱਕੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦਾ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਤਾਪਮਾਨ ਜਿਹੜਾ ਚੰਡੀਗੜ੍ਹ ਦੇ ਵਿੱਚ ਚਾਲੀ ਡਿਗਰੀ ਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਿਛਲੇ ਕੱਲ੍ਹ ਦੀ ਗੱਲ ਕਰਦੇ ਹਾਂ, ਬੀਤੀ ਕੱਲ੍ਹ ਕੁਝ ਮੌਸਮ ਜ਼ਰੂਰ ਸੁਹਾਵਣਾ ਹੋਇਆ ਨਜ਼ਰ ਆ ਰਿਹਾ ਸੀ, ਪਰ ਫਿਲਹਾਲ ਗਰਮੀ ਜਿਹੜੀ ਹੈ ਜਿਉਂ ਦੀ ਤਿਉਂ ਬਣੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਜਿਹੜਾ ਹਿੱਸਾ ਇੱਕ ਪਾਸਾ ਸੁਖਨਾ ਲੇਕ ਦਾ ਜਿਹੜਾ ਉਹ ਜ਼ਰੂਰ ਸੁੱਕਦਾ ਹੋਇਆ ਨਜ਼ਰ ਆ ਰਿਹਾ। ਜੇਕਰ ਸੁਖਨਾ ਲੇਕ ਦੇ ਦੂਸਰੇ ਪਾਸੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਚਾਲੀ ਡਿਗਰੀ ਦਾ ਜਿਹੜਾ ਤਾਪਮਾਨ ਹੈ ਉਹ ਦੇਖਣ ਨੂੰ ਮਿਲਦਾ। ਫਿਲਹਾਲ ਸੁਖਨਾ ਲੇਕ ਦੀ ਗੱਲ ਕਰੀਏ ਤਾਂ ਸੁਖਨਾ ਲੇਕ ਦੇ ਤੁਸੀਂ ਦੇਖੋ ਲੈਵਲ ਜਿੱਥੇ ਬਣਿਆ ਹੋਇਆ, ਜਿਹੜਾ ਲੈਵਲ ਹੈ ਉਹ ਵੀ ਕਿਤੇ ਨਾ ਕਿਤੇ ਇੱਥੇ ਜ਼ਰੂਰ ਦਿਖਾਈ ਦਿੰਦਾ ਸੀਗਾ, ਜਦੋਂ ਕਿ ਪਾਣੀ ਉੱਪਰ ਹੁੰਦਾ ਤਾਂ ਜਿੱਥੇ ਤੱਕ ਲਾਈਨਾਂ ਜਿਹੜੀਆਂ ਮਿਟੀਆਂ ਹੋਈਆਂ ਨਜ਼ਰ ਆਉਂਦੀਆਂ, ਤਾਂ ਮੈਕਸੀਮਮ ਪਾਊਂਡ ਜਿਹੜਾ ਉਹ ਜ਼ਰੂਰ ਉੱਤ ਤੱਕ ਜਦੋਂ ਲੈਵਲ ਪਾਣੀ ਦਾ ਆਉਂਦਾ ਤਾਂ ਪਾਣੀ ਨੂੰ ਛੱਡਿਆ ਵੀ ਜਾਂਦਾ। ਹਾਲਾਂਕਿ ਹੁਣ ਜੇਕਰ ਪਾਣੀ ਦੇ ਮੈਕਸੀਮਮ ਲੈਵਲ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਜਿਹੜਾ ਪਾਣੀ ਹੈ ਉਹ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਇਹ ਜਿਹੜਾ ਪਾਣੀ ਹੈ ਉਹ ਸਿਰਫ ਹੁਣ ਗਾਰੇ ਗਾਰੇ ਵਰਗਾ ਜਿਹੜਾ ਪਾਣੀ ਹੈ ਉਹ ਰਹਿੰਦਾ ਹੋਇਆ ਨਜ਼ਰ ਆ। ਤਾਂ ਦੂਰ ਤੱਕ ਜੇਕਰ ਤੁਹਾਨੂੰ ਪੂਰੀ ਝੀਲ ਦਾ ਇੱਕ ਪਾਸਾ ਦਿਖਾਵਾਂ ਤਾਂ ਸੁੱਕਿਆ ਹੋਇਆ ਜ਼ਰੂਰ ਨਜ਼ਰ ਆ ਰਿਹਾ ਇੱਕ ਪਾਸਾ। ਤੇ ਫਿਲਹਾਲ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਦੇ ਦਿਨ ਜਿਹੜੇ ਨੇ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਜੇਠ ਦਾ ਮਹੀਨਾ, ਜੇਕਰ ਪੰਜਾਬੀ ਦੇ ਮਹੀਨਿਆਂ ਦੀ ਗੱਲ ਕਰੀ ਜਾਵੇ ਤਾਂ ਜੇਠ ਦਾ ਮਹੀਨਾ ਜਿਹੜਾ ਉਹ ਬੀਤੀ ਕੱਲ੍ਹ ਜਿਹੜਾ ਚੜ੍ਹ ਚੁੱਕਿਆ, ਤੇ ਕਿਤੇ ਨਾ ਕਿਤੇ ਉਸ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਅਗਰ ਗੱਲ ਕਰੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਜਿਹੜੀ ਹੈ ਗਰਮੀ ਦਾ ਮੌਸਮ ਹੈ। ਤੇ ਚੰਡੀਗੜ੍ਹ ਦੀ ਲੇਕ ਦੀ ਗੱਲ ਕਰੀਏ, ਚੰਡੀਗੜ੍ਹ ਦੀ ਲੇਕ ਜਿੱਥੇ ਕਿ ਸਾਰੇ ਟੂਰਿਸਟ ਬਾਹਰੋਂ ਅੰਦਰੋਂ ਦੀ ਘੁੰਮਣ ਜ਼ਰੂਰ ਆਉਂਦੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਇੱਕ ਇੱਕ ਪਾਸਾ ਸੁੱਕਣ ਦੇ ਰਾਹ ਦੇ ਉੱਤੇ ਪਹੁੰਚਿਆ ਹੋਇਆ। ਤਾਂ ਹੁਣ ਜਿਹੜਾ ਸੰਨਾਟਾ ਉਹ ਜ਼ਰੂਰ ਚੰਡੀਗੜ੍ਹ ਦੀ ਲੇਕ ਦੇ ਉੱਤੇ ਆਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਤਸਵੀਰਾਂ ਜਿਹੜੀ ਨੇ ਉਹ ਅੱਜ ਐਤਵਾਰ ਦੇ ਨੇ, ਤੇ ਐਤਵਾਰ ਨੂੰ ਅਗਰ ਇਹ ਜਿਹਾ ਸੰਨਾਟਾ ਝੀਲ ਦੇ ਉੱਤੇ ਨਜ਼ਰ ਆਵੇਗਾ ਤਾਂ ਜੇਕਰ ਵਰਕਿੰਗ ਡੇ ਦੀ ਗੱਲ ਕਰੀਏ ਤਾਂ ਵਰਕਿੰਗ ਡੇ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲੇਗਾ, ਤੁਸੀਂ ਆਪ ਹੀ ਹਿਸਾਬ ਲਗਾ ਸਕਦੇ ਹੋ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼।